ਦੇਖਿਆ ਗਿਆ ਜਿਹੜੇ ਰੋਡ ਸ਼ੋਅ ਹੋ ਰਹੇ ਆ ਤੁਹਾਡੇ ਜਾਂ ਮੀਟਿੰਗਾਂ ਹੋ ਰਹੀਆਂ, ਕਾਫਲਾ ਦਿਨ ਬ ਦਿਨ ਵੱਧਦਾ ਨਜ਼ਰ ਆਇਆ, ਉਤਸ਼ਾਹ ਬਹੁਤ ਸੀ ਨੌਜਵਾਨਾਂ ਦੇ ਵਿੱਚ। ਕਿਵੇਂ ਦੇਖਦੇ ਹੋ ਸਾਰੀ ਚੀਜ਼ ਨੂੰ? ਇਕੱਠ ਕਾਫੀ ਦੇਖਣ ਨੂੰ ਮਿਲਿਆ।
ਸੋ ਇਹ ਤੇ ਤੁਸੀਂ ਵੇਖ ਰਹੇ ਹੋ, ਬਾਕੀ ਪਰਮਾਤਮਾ ਦੇ ਹੱਥ ਵੱਸ, ਜੋ ਮਿਹਨਤ ਕਰਨਾ ਸਾਡਾ ਫਰਜ਼ ਹੈ।
ਆਫ the camera ਇਹ ਕਹਿੰਦੇ ਨਜ਼ਰੀ ਆਏ ਕਿ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਨੌਜਵਾਨ ਦੇ ਨਾਲ, ਰਾਹੁਲ ਸ਼ਰਮਾ ਦੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਕਿਵੇਂ ਦੇਖਦੇ?
ਮੇਰੇ ਭਰਾ ਆ ਜੀ, ਉਹ ਸੱਜਣ ਹੈ। ਇਹ ਜਦੋਂ ਗੱਲ ਕੋਈ ਬੰਦਾ ਕਹਿੰਦਾ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ।
ਪਾਰਟੀ ਨੇ ਜਦੋਂ ਉਮੀਦਵਾਰ ਐਲਾਨਤਾ ਜ਼ਿਲ੍ਹਾ ਪ੍ਰੀਸ਼ਦ ਦਾ, ਸੋਚ ਕੀ ਮਨ ਦੇ ਵਿੱਚ ਆਇਆ ਜੀ ਕਿ ਕਿਹੜਾ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ, ਕੀ ਸਾਡੇ ਹਲਕੇ ਦੇ ਵਿੱਚ ਹੋਣ ਵਾਲਾ, ਸਾਡੇ ਬਲਾਕ ਦੇ ਵਿੱਚ ਕਿਹੜੀਆਂ ਚੀਜ਼ਾਂ ਹੋਣ ਵਾਲੀਆਂ, ਕੀ ਮਨ ਦੇ ਵਿੱਚ ਸੋਚ?
ਮੈਂ ਸਭ ਤੋਂ ਪਹਿਲਾਂ ਮੈਂ ਮੈਂ ਸੇਖਵਾਂ ਸਾਹਿਬ ਨੂੰ ਬਾਰ-ਬਾਰ ਕਹਿੰਦਾ, ਸਰਕਾਰ ਨੂੰ ਵੀ ਕਹਿੰਦਾ, ਸਭ ਤੋਂ ਪਹਿਲਾਂ ਮੇਰੀ ਜਿਹੜੀ ਹੈ ਨਾ ਅੱਖ ਆਪਣੀ ਮੈਡੀਕਲ ਦੇ ਉੱਤੇ ਆ ਵੀ ਸਾਡਾ ਬੰਦਾ ਨਹੀਂ ਕੋਈ ਦੁਨੀਆ ਤੋਂ ਫੈਸਿਲਿਟੀ ਕਰਕੇ ਚੱਲ ਜਾਣਾ ਚਾਹੀਦਾ।
K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਪੂਰੀ ਤੇਜ਼ੀ ਦੇ ਨਾਲ ਚੱਲ ਰਿਹਾ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈ ਤਾਂ ਆਮ ਆਦਮੀ ਪਾਰਟੀ ਦੇ ਜ਼ੋਨ ਕਾਹਨੂੰਵਾਨ ਤੋਂ ਜਿਹੜੇ ਉਮੀਦਵਾਰ ਨੇ ਔਰ ਰਾਹੁਲ ਸ਼ਰਮਾ, ਉਹਨਾਂ ਦਾ ਚੋਣ ਪ੍ਰਚਾਰ ਸਿਖਰਾਂ ਦੇ ਉੱਤੇ ਪਹੁੰਚ ਚੁੱਕਿਆ। ਵੱਡਾ ਹੁੰਗਾਰਾ ਜਿਹੜਾ ਮਿਲਦਾ ਆ ਰਿਹਾ, ਕਿਉਂਕਿ ਨਵੀਂ ਸੋਚ ਨੌਜਵਾਨ ਨੇ, ਯੂਥ ਨੇ, ਤਾਂ ਨੌਜਵਾਨਾਂ ਦੇ ਵਿੱਚ ਭਰਵਾਂ ਹੁੰਗਾਰਾ ਦੇਖਣ ਨੂੰ ਮਿਲ ਰਿਹਾ। ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਉ- ਉਮੀਦਵਾਰ ਰਾਹੁਲ ਸ਼ਰਮਾ ਨੇ, ਗੱਲਬਾਤ ਕਰ ਲੈਂਦੇ ਹਾਂ। ਰਾਹੁਲ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T News Network.
ਬਹੁਤ ਬਹੁਤ ਧੰਨਵਾਦ ਸਰ, ਸਵੇਰੇ ਸਵੇਰੇ ਆਪਾਂ ਅੱਜ ਤੁਹਾਡੀ ਵੇਟ ਕਰ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਪਹੁੰਚੇ ਹੋ। ਸੋ ਜਿਵੇਂ ਤੁਸੀਂ ਜਾਣਦੇ ਹੋ, ਪਰਸੋਂ ਚੌਥ ਦੀ ਕਵਰੇਜ ਕਰ ਰਹੇ ਹੋ, ਸਾਰੇ ਮੁੰਡੇ, ਯੂਥ, ਸਾਰਿਆਂ ਨੂੰ ਇੱਕ ਉਮੀਦ, ਮਤਲਬ ਇਹ ਆ ਵੀ ਆਪਣੇ ਨਾਲ ਦਾ ਮੁੰਡਾ ਸਾਡੇ 'ਚ ਖੇਡਿਆ, ਵੱਡਾ ਹੋਇਆ, ਹੈ ਨਾ, ਸਾਰੇ ਆਪਾਂ ਇੱਥੋਂ ਪਲੇ ਹਾਂ, ਇੱਥੇ ਪੜ੍ਹੇ ਹਾਂ। ਸੋ ਸਾਰਿਆਂ ਨੂੰ ਮੇਰੇ ਸੱਜਣ ਮਿੱਤਰ ਇਵੇਂ ਕਿ ਬਾਹਰੋਂ ਫੋਨ ਮੈਨੂੰ ਕਰ ਰਿਹਾ ਵੀ ਯਾਰ ਦੱਸ ਕਿਹੜੇ ਪਿੰਡ 'ਚ ਲੋੜ ਹੈ। ਕਈ ਬੰਦਿਆਂ ਮਤਲਬ ਟਾਈਮ ਦੀ ਸ਼ੋਰਟੇਜ ਹੋਣ ਕਰਕੇ ਮੇਰੇ ਕੋਲ ਕਈ ਵਾਰ ਫੋਨ ਨਹੀਂ ਕੀਤੇ ਜਾ ਰਹੇ ਬੰਦਿਆਂ ਨੂੰ, ਪਰ ਉਹਨਾਂ ਦੇ ਫੋਨ ਆ ਰਹੇ ਵੀ ਮੈਨੂੰ ਪ ਤੁਹਾਨੂੰ ਪਤਾ ਤੂੰ ਬਿਜ਼ੀ ਆ, ਵੀ ਆਸ ਪਿੰਡ 'ਚ ਸਾਡਾ ਇਹ ਬੰਦਾ ਹੀ, ਇਸ ਪਿੰਡ 'ਚ ਸਾਡਾ ਇਹ ਬੰਦਾ ਹੀ, ਛੇਤੀ ਜਾ ਕੇ ਮਿਲ ਲਾ ਉਹਨੂੰ। ਤੁਹਾਨੂੰ ਪਤਾ ਟਾਈਮ ਹੀ ਥੋੜ੍ਹਾ ਮਿਲਿਆ, ਛੇ ਸੱਤ ਦਿਨ। ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਹੈ ਵੀ ਥੋੜ੍ਹੇ ਟਾਈਮ 'ਚ ਲਗਭਗ ਤਾਂ ਮੈਂ ਕੋਸ਼ਿਸ਼ ਕੀਤੀ ਆ ਵੀ ਹਰ ਬੰਦੇ ਨੂੰ ਕਿਹਾ ਜਾ ਸਕੇ, ਪਰ ਫਿਰ ਵੀ ਜੇ ਕਿਸੇ ਮੇਰੇ ਵੀਰ ਭਰਾ ਤੱਕ ਗੱਲ ਮੇਰੀ ਨਹੀਂ ਪਹੁੰਚੀ, ਸੋ ਆਪਣਾ ਭਰਾ ਸਮਝ ਕੇ ਜਿੱਥੇ ਕਿਤੇ ਹੋ ਸਕਦਾ ਫੋਨ ਫਾਨ ਘੁਮਾ ਲੈਣ, ਸੋ ਆਪਾਂ ਜਿਹੜੀ ਮੇਰੀ ਮਦਦ ਕੀਤੀ ਜਾ ਸਕੇ।
ਦੇਖਿਆ ਗਿਆ ਜਿਹੜੇ ਰੋਡ ਸ਼ੋਅ ਹੋ ਰਹੇ ਆ ਤੁਹਾਡੇ ਜਾਂ ਮੀਟਿੰਗਾਂ ਹੋ ਰਹੀਆਂ, ਕਾਫਲਾ ਦਿਨ ਬ ਦਿਨ ਵੱਧਦਾ ਨਜ਼ਰ ਆਇਆ, ਉਤਸ਼ਾਹ ਬਹੁਤ ਸੀ ਨੌਜਵਾਨਾਂ ਦੇ ਵਿੱਚ। ਕਿਵੇਂ ਦੇਖਦੇ ਹੋ ਸਾਰੀ ਚੀਜ਼ ਨੂੰ? ਇਕੱਠ ਕਾਫੀ ਦੇਖਣ ਨੂੰ ਮਿਲਿਆ।
ਕੱਲ੍ਹ ਵੀ ਤੁਸੀਂ ਵੇਖ ਰਹੇ ਸੀ ਜਿੱਦਾਂ ਕਾਫੀ ਪਿੰਡਾਂ 'ਚ ਜੁਆਇਨਿੰਗਾਂ ਹੋ ਗਈਆਂ। ਕਈ ਜਿਹੜੇ ਨੌਜਵਾਨ ਜਿਹੜੇ ਉਹ ਇੱਧਰ ਉੱਧਰ ਪਾਰਟੀਆਂ 'ਚ ਵੀ, ਉਹ ਆਪਣੀ ਪਾਰਟੀਬਾਜੀ ਛੱਡ ਕੇ ਸਿਰਫ ਐਜ਼ ਏ ਭਰਾ ਤੌਰ 'ਤੇ ਮੇਰੇ ਨਾਲ ਚੱਲ ਪਏ ਹੈ।
ਕਈ ਬੰਦੇ ਜਿਹੜੇ ਮਤਲਬ ਸਾਹਮਣੇ ਨਹੀਂ ਆ ਸਕਦੇ, ਉਹ ਵੀ ਮੇਰੀ ਮਦਦ ਕਰ ਰਹੇ ਆ ਵੀ ਕੋਈ ਨਹੀਂ, ਸਾਡਾ ਭਰਾ ਖੜ੍ਹਾ ਆ, ਕੋਈ ਗੱਲ ਨਹੀਂ ਇਹੋ ਜਿਹੀ। ਸੋ ਇਹ ਤਾਂ ਤੁਸੀਂ ਵੇਖ ਰਹੇ ਹੋ, ਬਾਕੀ ਪਰਮਾਤਮਾ ਦੇ ਹੱਥ ਵੱਸ, ਜੋ ਮਿਹਨਤ ਕਰਨਾ ਸਾਡਾ ਫਰਜ਼ ਹੈ।
ਬਹੁਤ ਸਾਰੇ ਐਸੇ ਲੋਕਾਂ ਨਾਲ ਮੁਲਾਕਾਤ ਹੋਈ ਜਿਹੜੀ ਆਫ the camera ਇਹ ਕਹਿੰਦੇ ਨਜ਼ਰੀ ਆਏ ਕਿ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਨੌਜਵਾਨ ਦੇ ਨਾਲ, ਰਾਹੁਲ ਸ਼ਰਮਾ ਦੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮੇਰੇ ਭਰਾ ਆ ਜੀ, ਉਹ ਸੱਜਣ ਹੈ। ਇਹ ਜਦੋਂ ਗੱਲ ਕੋਈ ਬੰਦਾ ਕਹਿੰਦਾ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ। ਇਹ ਕੋਈ ਇੱਕ ਮਿੰਟ ਦਾ ਜਾਂ ਇੱਕ ਦੋ ਦਿਨ ਦਾ ਕੰਮ ਨਹੀਂ ਹੁੰਦਾ, ਇਹ ਪਿਛਲੀਆਂ ਅੱਠ ਦਸ ਸਾਲ ਪੁਰਾਣੀਆਂ ਯਾਰੀਆਂ, ਉਹਨਾਂ ਨਾਲ ਚੰਗੇ ਅਸੀਂ ਵਿਚਰੇ ਹਾਂ, ਉਹਨਾਂ ਦੇ ਕੰਮ ਆਏ ਹਾਂ। ਆਫ the record ਤੁਹਾਨੂੰ ਵੀ ਕਹਿ ਕੇ ਜਾਂਦੇ ਆ ਵੀ ਭਰਾ ਸਾਡੇ ਦੀ ਮਦਦ। ਅਤੇ ਆਪਾਂ ਕਦੀ ਕਿਸੇ ਨਾਲ ਗਲਤ ਕੀਤਾ ਹੀ ਨਹੀਂ ਭਾਅ ਜੀ। ਜਿੱਥੇ ਕਿਤੇ ਹੋ ਸਕੇ ਨਾ, ਉੱਥੇ ਵੱਧ ਤੋਂ ਵੱਧ ਅਗਲੇ ਬੰਦੇ ਦੀ ਮਦਦ ਕਰੀਦੀ ਵੀ ਯਾਰ ਇਹਦਾ ਕੰਮ ਨਿਕਲਣਾ ਚਾਹੀਦਾ, ਜੋ ਸਾਡੇ ਹੱਥ 'ਚ ਹੈ। ਜੇ ਨਹੀਂ ਹੋਏ, ਝੂਠਾ ਲਾਰਾ ਕਦੀ ਕਿਸੇ ਨੂੰ ਲਾਇਆ ਨਹੀਂ, ਹੈਗਾ ਤਾਂ ਹੈਗਾ, ਨਹੀਂ ਹੈ ਤਾਂ ਨਹੀਂ।
ਦੇਖਿਆ ਗਿਆ ਕਿ ਲੰਮਾ ਸਮਾਂ ਕਾਂਗਰਸ ਦੇ ਵਿੱਚ ਰਹੇ ਹੋ, ਪਿੰਡ ਦੀ ਨੁਮਾਇੰਦਗੀ ਵੀ ਹੰਢਾਈ ਆ, ਇਹ ਆਮ ਆਦਮੀ ਪਾਰਟੀ ਅਜਿਹਾ ਕਿਆ ਕੀ ਲੱਗਿਆ ਰਾਹੁਲ ਸ਼ਰਮਾ ਨੂੰ ਕਿ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਜੁੜ ਗਿਆ?
ਸਰ, ਜਿਹੜੀ ਇੱਕ ਵਿਚਾਰਧਾਰਾ ਅਤੇ ਇੱਕ ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਡਾਊਨ ਅਰਥ ਜਿਹੜੀਆਂ ਨਾ, ਹਰ ਚੀਜ਼ ਸੀ ਐਮ ਸਾਹਿਬ ਨੂੰ ਪਤਾ ਵੀ ਬੇਸਿਕ ਲੈਵਲ 'ਤੇ ਪ੍ਰੋਬਲਮਸ ਕੀ ਹੈ। ਵੱਡੇ ਵੱਡੇ ਲੀਡਰ ਹੈ ਕੈਪਟਨ ਅਮਰਿੰਦਰ ਸਿੰਘ ਵਰਗੇ, ਸਿਸਵਾਂ ਫਾਰਮ 'ਚ ਬੈਠੇ ਬੰਦੇ ਨੂੰ ਪਿੰਡ ਵਾਲੇ ਸਿਸਟਮ ਦਾ ਕੀ ਪਤਾ। ਉਹਨਾਂ ਸਵੇਰੇ ਉੱਠਣਾ, ਫੋਨ ਘੁਮਾਉਣਾ, ਅਫਸਰਾਂ ਕੋਲ ਰਿਪੋਰਟ ਲੈਣੀ, ਇੱਦਾਂ ਕੰਮ ਨਹੀਂ ਚੱਲਦੇ। ਸੀ ਐਮ ਸਾਹਿਬ ਇੱਕ ਬੜੀ ਗਰਾਊਂਡ ਲੈਵਲ ਤੋਂ ਉੱਠੇ ਆ। ਮੈਂ ਤਿੰਨ ਚਾਰ ਵਾਰੀ ਉਹਨਾਂ ਨੂੰ ਮਿਲਿਆ, ਪਹਿਲੀ ਵਾਰ ਮਿਲਿਆ ਸੀ, ਦੂਜੀ ਵਾਰੀ ਉਹਨਾਂ ਨੂੰ ਮੇਰਾ ਨਾਮ ਬਾਈ ਨੇਮ ਯਾਦ ਸੀ ਵੀ ਸ਼ਰਮਾ ਸਾਹਿਬ ਠੀਕ, ਮਤਲਬ ਕਿੱਦਾਂ ਹੈ ਨਾ, ਠੀਕ ਆ। ਮੈਨੂੰ ਮੈਂ ਹੈਰਾਨ ਹੋ ਗਿਆ ਵੀ ਯਾਰ ਐਡਾ ਵੱਡਾ ਬੰਦਾ, ਉਹਨਾਂ ਨੂੰ ਹਰ ਚੀਜ਼ ਦਾ ਪਤਾ, ਪਿੰਡਾਂ 'ਚ ਤਾਰਾਂ ਦੀ ਕੀ ਪ੍ਰੋਬਲਮ ਹੈ, ਨਰੇਗਾ ਦੀ ਕੀ ਪ੍ਰੋਬਲਮ ਹੈ, ਡੀਪੂ ਦੀ ਕੀ ਪ੍ਰੋਬਲਮ ਹੈ, ਨਾਂ ਕਟਾਉਣਾ, ਐਡ ਕਰਨਾ, ਹਰ ਚੀਜ਼ ਦੇ। ਉਹਨਾਂ ਦੇ ਫਾਦਰ ਸਾਹਿਬ ਵੀ ਆਪਣੇ ਪ੍ਰਿੰਸੀਪਲ ਮਾਸਟਰ ਸੀਗੇ ਅਤੇ ਮੇਰੇ ਫਾਦਰ ਸਾਹਿਬ ਤੁਸੀਂ ਜਾਣਦੇ ਹੋ ਵੀ ਟੀਚਰ ਰਿਟਾਇਰ, ਬਾਅਦ 'ਚੋਂ ਪ੍ਰਿੰਸੀਪਲ ਰਿਟਾਇਰ ਹੋਏ ਆ। ਸੋ ਮਤਲਬ ਬੜੀ ਖੁਸ਼ੀ ਮਿਲਦੀ ਉਹਨਾਂ ਨੂੰ ਮਿਲ ਕੇ ਵੀ ਜਦੋਂ ਗਰਾਊਂਡ ਲੈਵਲ ਦੀਆਂ ਗੱਲਾਂ ਕਰਦੇ। ਅਤੇ ਮੈਂ ਐਵੇਂ ਦਾ ਬੰਦਾ, ਮੈਨੂੰ ਇੱਕ ਨਾ ਸਿਲਵਰ ਸਪੂਨ ਸਟਾਈਲ ਤੋਂ ਬਹੁਤ ਖਿਝ ਆ ਮੈਨੂੰ, ਜਿਹੜੇ ਲੋਕ ਮਤਲਬ ਬਸ ਐਵੇਂ ਹੈਲੀਕਾਪਟਰ ਰਾਹੀਂ ਉਤਰਨਾ ਚਾਹੁੰਦੇ ਆ ਨਾ, ਵੀ ਥੱਲੇ ਲੋਕਾਂ ਨੂੰ ਐਵੇਂ ਸਮਝਦੇ ਆ ਵੀ ਇਹ ਲੋਕ ਕੀੜੇ ਮਕੌੜੇ ਆ ਥੱਲੇ, ਮੈਨੂੰ ਉਹਨਾਂ ਬੰਦਿਆਂ ਨਾਲ ਬਹੁਤ ਪ੍ਰੋਬਲਮ।
ਅ, ਪਾਰਟੀ ਨੇ ਜਦੋਂ ਉਮੀਦਵਾਰ ਐਲਾਨ ਦਿੱਤਾ ਜ਼ਿਲ੍ਹਾ ਪ੍ਰੀਸ਼ਦ ਦਾ, ਸੋਚ ਕੀ ਮਨ ਦੇ ਵਿੱਚ ਆਇਆ ਜੀ ਕਿ ਕਿਹੜਾ ਕੰਮ ਪਹਿਲ ਦੇ ਆਧਾਰ 'ਤੇ ਕਰਾਂਗੇ, ਕੀ ਸਾਡੇ ਹਲਕੇ ਦੇ ਵਿੱਚ ਹੋਣ ਵਾਲਾ, ਸਾਡੇ ਬਲਾਕ ਦੇ ਵਿੱਚ ਕਿਹੜੀਆਂ ਚੀਜ਼ਾਂ ਹੋਣ ਵਾਲੀਆਂ, ਕੀ ਮਨ ਦੇ ਵਿੱਚ ਸੋਚ ਸੀ?
ਮੈਂ ਸਭ ਤੋਂ ਪਹਿਲਾਂ ਮੈਂ ਮੈਂ ਸੇਖਵਾਂ ਸਾਹਿਬ ਨੂੰ ਬਾਰ ਬਾਰ ਕਹਿੰਦਾ, ਸਰਕਾਰ ਨੂੰ ਵੀ ਕਹਿੰਦਾ, ਸਭ ਤੋਂ ਪਹਿਲਾਂ ਮੇਰੀ ਜਿਹੜੀ ਹੈ ਨਾ ਅੱਖ ਆਪਣੀ ਮੈਡੀਕਲ ਦੇ ਉੱਤੇ ਆ ਵੀ ਸਾਡਾ ਬੰਦਾ ਨਹੀਂ ਕੋਈ ਦੁਨੀਆ ਤੋਂ ਫੈਸਿਲਿਟੀ ਕਰਕੇ ਚੱਲ ਜਾਣਾ ਚਾਹੀਦਾ। ਜੇ ਕਿਸੇ ਨੂੰ ਕੋਈ ਅਟੈਕ ਆ ਗਿਆ, ਕੋਈ ਪ੍ਰੋਬਲਮ ਪੈ ਗਈ, ਭੈਣੀ ਮੀਆਂ ਖਾਨ ਨੂੰ ਫਸਟ ਏਡ ਮਿਲੇ। ਇਹ ਕੰਮ ਮੈਂ ਬਾਰ ਬਾਰ ਜ਼ੋਰ ਦਿੰਦਾ ਵੀ ਕਹਿ ਕੇ ਕਰਵਾਉਣਾ ਇਹ ਕੰਮ ਵੀ ਫਸਟ ਏਡ, ਫਸਟ ਟਰੀਟਮੈਂਟ ਸਾਨੂੰ ਭੈਣੀ ਮਿਲੇ, ਸਾਨੂੰ ਭੱਜ ਕੇ ਅੰਮ੍ਰਿਤਸਰ ਨਾ ਜਾਣਾ ਪਏ, ਫੋਰਟਿਸ 'ਚ ਨਾ ਜਾਣਾ ਪਏ। ਫੋਰਟਿਸ ਜਾਂਦਿਆਂ ਨੂੰ ਡੇਢ ਘੰਟਾ ਲੱਗਦਾ, ਜਲੰਧਰ ਜਾਂਦਿਆਂ ਨੂੰ ਡੇਢ ਘੰਟਾ ਲੱਗਦਾ, ਗੁਰਦਾਸਪੁਰ ਜਾਂਦਿਆਂ ਨੂੰ ਘੰਟਾ ਲੱਗਦਾ ਅਤੇ ਓਨੇ 'ਚ ਬੰਦਾ ਦਮ ਤੋੜ ਦਿੰਦਾ। ਕਮ ਸੇ ਕਮ ਸਾਨੂੰ ਆਕਸੀਜਨ, ਫਸਟ ਏਡ ਤਾਂ ਇੱਥੋਂ ਮਿਲੇ ਵੀ ਆਪਾਂ ਅੱਗੇ ਲੈ ਕੇ ਜਾ ਸਕੀਏ। ਇੱਕ ਸਕੂਲਾਂ ਦਾ ਜਿਹੜਾ ਲੈਵਲ ਹੈ, ਇਹ ਥੋੜ੍ਹਾ ਜਿਹਾ ਹੋਰ ਜਿਹੜਾ ਚੁੱਕਣ ਦੀ ਲੋੜ ਹੈ। ਇੱਕ ਮੈਂ ਚਾਹੁੰਦਾ ਜਿੰਨੇ ਸਾਡੇ ਪਿੰਡ ਆ, ਬੇਰੀ ਤੋਂ ਲੈ ਕੇ ਤੁਗਲਵਾਲ, ਬੇਰੀ, ਸੂਚਾਂ, ਥੱਲੇ ਕੋਟ, ਭੈਣੀ ਮੀਆਂ ਖਾਂ, ਜਿੰਨੀ ਥੱਲੇ ਬੈਲਟ ਹੈ, ਆ ਬੇਟ ਦੀ ਬੈਲਟ ਦੇ ਵਿੱਚ ਇੱਕ ਵੱਡਾ ਪਲਾਂਟ, ਵੱਡੀ ਮਸ਼ੀਨਰੀ ਫੈਕਟਰੀ ਕੋ ਸਰਕਾਰ ਵੱਲੋਂ ਲੱਗਣੀ ਚਾਹੀਦੀ ਹੈ ਵੀ ਜਿਹੜੇ ਸਾਡੇ ਮੁੰਡੇ ਆ ਉਹ ਨਾ ਕਿ ਗੁਜਰਾਤ ਔਰ ਜਿਹੜੇ ਪੋਕਲੈਂਡ 'ਤੇ ਜਾਂਦੇ ਆ ਮੁੰਡੇ ਵਿਚਾਰੇ, ਜੇ ਸੀ ਬੀਆਂ 'ਤੇ ਜਾਂਦੇ ਆ, ਇਹ ਉੱਧਰ ਜਾਣ ਦੀ ਬਜਾਏ ਇੱਧਰ ਕੰਮ ਕਰਨ ਸਾਡੇ ਪਿੰਡਾਂ 'ਚ ਹੀ, ਸਵੇਰੇ ਜਾਣ ਅਤੇ ਸ਼ਾਮੀ ਵਾਪਸ ਆਉਣ।
ਜੀ
ਬੇਸਿਕ ਗਰਾਊਂਡ ਰਿਐਲਿਟੀ ਇਹ ਅੱਜ ਦੀ ਡੇਟ 'ਚ ਕੀੜੀ ਮਿੱਲ 'ਚ ਕਈ ਮੁੰਡੇ ਸਾਡੇ ਇੱਥੋਂ ਦੇ, ਕਈ ਬੀਬੀਆਂ ਵੀ ਜਿਨ੍ਹਾਂ ਨੂੰ ਬੱਸ ਲੈ ਕੇ ਜਾਂਦੀ ਅਤੇ ਛੱਡ ਕੇ ਆਉਂਦੀ ਹੈ।
ਜੀ
ਇਹੋ ਜਿਹਾ ਇੱਕ ਪ੍ਰੋਜੈਕਟ ਬੇਟ ਇਲਾਕੇ 'ਚ, ਹਰ ਲੀਡਰ ਦੀ ਅੱਖ ਬੇਟ 'ਤੇ ਆ ਵੀ ਯਾਰ ਜੇ ਮੇਰੇ ਵੱਲ ਬੇਟ ਪੈ ਗਿਆ ਤਾਂ ਮੈਂ ਬਣ ਜਾਣਾ, ਪਰ ਹਰ ਬੇਟ ਦੇ ਬੰਦੇ ਦੀ ਅੱਖ ਲੀਡਰਾਂ 'ਤੇ ਆ ਵੀ ਸਾਨੂੰ ਕੀ ਦਿੰਦੇ ਹੋ, ਸਾਨੂੰ ਵੀ ਤਾਂ ਕੁਛ ਚਾਹੀਦਾ ਨਾ, ਸਾਨੂੰ ਇੱਕ ਪ੍ਰੋਜੈਕਟ ਚਾਹੀਦਾ ਜਾਂ ਤਾਂ ਇੱਕ ਚੰਗਾ ਕਾਲਜ ਸਾਡੇ ਬੇਟ ਇਲਾਕੇ 'ਚ, ਚਾਹੇ ਉਹ ਭੈਣੀ ਮੀਆਂ ਖਾਂ ਹੋਏ, ਚਾਹੇ ਉਹ ਨੂਨਾ ਬਰਕਤਾਂ ਹੋਏ, ਮੁੱਲਾਂਵਾਲ ਹੋਏ, ਭਸਵਾਲੀ ਹੋਏ, ਇਹੋ ਜਿਹੇ ਇਲਾਕੇ 'ਚ ਕੋਈ ਇੱਕ ਸਾਨੂੰ ਚੰਗਾ ਵਧੀਆ ਕਾਲਜ, ਜਿੱਥੇ ਇੱਕ ਕਾਲਜ ਆਉਂਦਾ ਅਤੇ ਹੋਰ ਉਹਦੇ ਨਾਲ ਕਿੰਨਾ ਚੀਜ਼ਾਂ ਡਿਵੈਲਪ ਹੁੰਦੀਆਂ। ਮੰਨ ਲਓ ਚੰਗੀਆਂ ਯੂਨੀਵਰਸਿਟੀ ਕੋ ਆ ਗਏ, ਚੰਗੀ ਕਾਲਜ ਆ ਜੇ, ਸਾਨੂੰ ਯਾਰ ਚੰਡੀਗੜ੍ਹ, ਜਲੰਧਰ ਪੜ੍ਹਨ ਜਾਣਾ ਪੈਂਦਾ, ਗੁਰਦਾਸਪੁਰ ਪੜ੍ਹਨ ਜਾਣਾ ਪੈਂਦਾ। ਸੋ ਇਹਨਾਂ ਗੱਲਾਂ 'ਤੇ ਮੇਰਾ ਖਾਸ ਧਿਆਨ।
ਜੀ ਜਿਵੇਂ ਤੁਸੀਂ ਗੱਲਾਂ ਕੀਤੀਆਂ, ਬੜੀਆਂ ਡੂੰਘਾਈ ਦੀਆਂ ਗੱਲਾਂ, ਵਿਚਾਰਨ ਵਾਲੀਆਂ ਗੱਲਾਂ, ਇਹ ਚੀਜ਼ਾਂ ਆਉਂਦੀਆਂ ਤਾਂ ਬਹੁਤ ਜ਼ਿਆਦਾ ਲੋਕਾਂ ਨੂੰ ਫਾਇਦਾ ਹੋਏਗਾ। ਉਮੀਦਾਂ ਵੀ ਬਹੁਤ ਰੱਖ ਰਹੇ ਨੇ ਲੋਕ, ਪਾਰਟੀ ਵੀ ਮਾਣ ਕਰ ਰਹੀ ਆ। ਜੇ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੀ ਗੱਲ ਕਰ ਲਈ, ਉਹ ਵੀ ਫਖਰ ਮਹਿਸੂਸ ਕਰ ਰਹੇ ਆ ਕਿ ਯੂਥ ਹੈ, ਨੌਜਵਾਨ ਹੈ, ਸੋਚ ਵਧੀਆ, ਲੋਕਾਂ ਨੂੰ ਵੀ ਇਸ ਚੀਜ਼ ਦਾ ਮਾਣ ਆ। ਤਾਂ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ 'ਤੇ ਖਰੇ ਉਤਰੋਗੇ?
ਕੋਸ਼ਿਸ਼ ਤਾਂ ਹੰਡਰਡ ਐਂਡ ਵਨ ਪਰਸੈਂਟ ਕਰਾਂਗਾ ਵੀ ਸਰਕਾਰ ਤੱਕ ਗੱਲ ਪਹੁੰਚਾਈ ਸਾ ਜਾ ਸਕੇ। ਹੁਣ ਜੇ ਸਿਸਟਮ 'ਚ ਉਤਰੇ ਹਾਂ ਤਾਂ ਚੇਂਜ ਤਾਂ ਥੋੜ੍ਹਾ ਬਹੁਤ ਜ਼ਰੂਰ ਕਰਾਂਗੇ, ਜਿੱਥੋਂ ਤੱਕ ਵਾਹ ਲੱਗਦੀ ਹੋਏਗੀ ਲਾਵਾਂਗੇ। ਮੈਂ ਮਤਲਬ ਮੈਨੂੰ ਖੁਦ ਕਈ ਵਾਰੀ ਲੱਗਦਾ ਵੀ ਮੈਂ ਇੱਕ ਵਾਰੀ ਆਪਣਾ ਬੇਟ ਏਰੀਆ ਚਮਕਾਉਣਾ, ਚਾਹੇ ਕਿਸੇ ਤਰੀਕੇ ਵੀ ਚਮਕਾਈਏ, ਇਹ ਸਿਰਫ ਵੋਟਰ ਨਾ ਰਹਿ ਜਾਣ, ਇਹ ਇੱਕ ਇਹਨਾਂ 'ਚ ਜਾਨ ਪੈ ਜੇ ਵੀ ਯਾਰ ਕਿਸੇ ਨੇ ਸਾਡੇ ਲਈ ਕੁਛ ਕੀਤਾ, ਚਾਹੇ ਕੋਈ ਲੀਡਰ ਵੀ ਕਰਦੇ, ਮੈਨੂੰ ਇਸ ਗੱਲ ਨਾਲ ਕੋਈ ਦੋ ਰਤੀਆਂ ਕੋਈ ਫਰਕ ਨਹੀਂ ਪੈਂਦਾ, ਪਰ ਸਾਨੂੰ ਬੇਟ ਨੂੰ ਐਜ਼ ਏ ਵੋਟਰ ਨਾ ਵਰਤੋ, ਐਜ਼ ਏ ਸਾਨੂੰ ਇੱਕ ਬੰਦੇ ਸਮਝੋ ਵੀ ਵਧੀਆ ਬੰਦੇ ਯਾਰ, ਇਹਨਾਂ ਨੂੰ ਵੀ ਅਸੀਂ ਕਿਸੇ ਟਿਕਾਣੇ 'ਤੇ ਲਾਉਣਾ। ਇਕੱਲਾ ਸੜਕਾਂ ਜਾਂ ਇਹ ਚੀਜ਼ਾਂ ਵੀ ਵਧੀਆ ਚੀਜ਼ਾਂ ਹੁਣ ਤੁਸੀਂ ਵੇਖ ਰਹੇ ਹੋ ਨਵੀਆਂ ਸੜਕਾਂ ਬਣ ਰਹੀਆਂ, ਕਈ ਬੰਦੇ ਕਹਿ ਰਹੇ ਆ ਵੀ ਸੜਕਾਂ ਨਹੀਂ ਬਣ ਰਹੀਆਂ, ਤੁਸੀਂ ਜਿਹੜੇ ਰੋਡ ਤੋਂ ਲੰਘ ਜਾਓ ਬੱਜਰ ਪਿਆ, ਇਸ ਗੱਲ 'ਚ ਕੋਈ ਉਹ ਫਰਕ ਨਹੀਂ ਗਾ। ਪਰ ਇਸ ਦੇ ਨਾਲ ਨਾਲ ਐਜੂਕੇਸ਼ਨ 'ਤੇ ਵੀ, ਆਪਣੀ ਇਨਕਮ 'ਤੇ ਵੀ ਧਿਆਨ ਦੇਣ ਦੀ ਲੋੜ ਹੈ ਵੀ ਸਾਨੂੰ ਕੰਮ ਕਰ। ਮੇਰੇ ਪਿੰਡ 'ਚ ਕਈ ਪਿੰਡਾਂ 'ਚ ਪਰ ਮਤਲਬ ਜਿਹੜੇ ਮੁੰਡੇ ਆ, ਕੋਈ ਨੂੰ ਪੁੱਛ ਲਿਓ ਕਹਿੰਦਾ ਮੈਂ ਪੋਕਲੈਂਡ ਚਲਾਉਂਦਾ, ਕੋਈ ਕਹਿੰਦਾ ਮੈਂ ਪੱਥਰ ਵਾਲੀ ਮਸ਼ੀਨ ਚਲਾਉਂਦਾ, ਕੋਈ ਜੰਮੂ ਬੈਠਾ, ਕੋਈ ਗੁਜਰਾਤ ਬੈਠਾ, ਅਹਿਮਦਾਬਾਦ ਜਾਂਦੇ ਮੁੰਡੇ। ਕੀ ਗੱਲ ਉਹ ਮੁੰਡੇ ਇੱਥੇ ਕੰਮ ਨਹੀਂ ਕਰ ਸਕਦੇ? ਸੋ ਮੇਰਾ ਬੇਸਿਕ ਜਿਹੜਾ ਧਿਆਨ ਹੈ ਵੀ ਅਸੀਂ ਬੇਟ ਦੇ ਵਿੱਚ ਕੋਈ ਮਸ਼ੀਨਰੀ, ਕੋਈ ਸਿਸਟਮ, ਕੋਈ ਫੈਕਟਰੀ ਕੋਈ ਇਹੋ ਜਿਹੀ ਲੈ ਕੇ ਆਈਏ ਜਿੱਥੇ ਇਸ ਲੋਕਾਂ ਦਾ ਇੱਕ ਤਾਂ ਪੈਲੀ ਦਾ ਰੇਟ ਵੱਧ ਸਕੇ, ਰੁਜ਼ਗਾਰ ਵੱਧ ਸਕੇ। ਜਦੋਂ ਕੋਈ ਚੀਜ਼ ਖੁੱਲ੍ਹਦੀ ਲਾਗੇ ਦੁਕਾਨਾਂ ਖੁੱਲ੍ਹਦੀਆਂ, ਪੀ ਜੀ ਵਗੈਰਾ ਖੁੱਲ੍ਹਦੇ ਆ, ਹੋਸਟਲ ਵਗੈਰਾ ਆਉਂਦੇ ਆ, ਰੈਸਟੋਰੈਂਟ ਹੋਟਲ ਆਉਂਦੇ ਆ, ਅਤੇ ਉਹ ਆਟੋਮੈਟਿਕ ਜਿਹੜਾ ਨਾ ਜਿਹੜੀ ਮਤਲਬ ਡਿਵੈਲਪਮੈਂਟ ਦੇ ਰਾਹ 'ਤੇ ਗੱਡੀ ਚੜ੍ਹ ਜਾਂਦੀ। ਸੋ ਹਜੇ ਤੱਕ ਇਹੋ ਜਿਹਾ ਕੋਈ ਪ੍ਰੋਜੈਕਟ ਨਹੀਂ ਸਾਡੇ ਏਰੀਏ 'ਚ। ਮੈਂ ਸੀ ਐਮ ਸਾਹਿਬ ਨੂੰ ਵੀ ਅਪੀਲ ਕਰਾਂਗਾ ਵੀ ਕੋਈ ਵਧੀਆ ਜਿਹਾ ਪ੍ਰੋਜੈਕਟ ਸਾਡੇ ਏਰੀਏ ਨੂੰ ਦਿਓ।
ਜੀ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਆਪਣਾ? ਅਕਾਲੀ ਦਲ ਜਾਂ ਕਾਂਗਰਸ ਦੇ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਨੇ, ਕਿਹਦੇ ਨਾਲ ਮੁਕਾਬਲਾ ਆਪਣਾ ਮੰਨਦੇ ਹੋ?
ਮੈਂ ਤਾਂ ਜੀ ਮੁਕਾਬਲਾ ਜੇ ਸਹੀ ਮਾਇਨੇ 'ਚ ਕਰੀਏ ਤਾਂ ਕਾਂਗਰਸ ਨਾਲ ਹੀ ਹੈ, ਕਿਉਂਕਿ ਉਹਨਾਂ ਦਾ ਵੀ ਕੈਡਰ ਠੀਕ ਹੈ ਥੱਲੇ, ਇਹੋ ਜਿਹੀ ਕੋਈ ਗੱਲ ਨਹੀਂ, ਐਵੇਂ ਹਵਾ 'ਚ ਗੱਲਾਂ ਨਹੀਂ ਮਾਰਨੀਆਂ ਚਾਹੀਦੀਆਂ। ਸੋ ਮੁਕਾਬਲਾ ਤਾਂ ਅਕਾਲੀ ਦਲ ਵੀ ਚਲੋ ਆਪਣੇ ਲੈਵਲ 'ਤੇ ਮਿਹਨਤ ਕਰ ਰਿਹਾ, ਪਰ ਬਾਕੀ ਪਰਮਾਤਮਾ ਦੇ ਹੱਥ ਵੱਸ ਹੁੰਦਾ, ਉਹ ਆਪਣੀ ਮਿਹਨਤ ਕਰ ਰਹੇ ਆ, ਮੈਂ ਆਪਣੀ ਮਿਹਨਤ ਕਰ ਰਿਹਾ।
ਤੁਹਾਡੀ ਮਿਹਨਤ ਰੰਗ ਵੀ ਲਿਆਉਂਦੀ ਨਜ਼ਰ ਆ ਰਹੀ ਹੈ, ਲੱਗਦਾ ਕਿ ਉਹ ਰੰਗ ਦੇਖਣ ਨੂੰ ਮਿਲ ਜਾਏਗਾ ਸਤਾਰਾਂ ਨੂੰ ਸਾਰਿਆਂ ਨੂੰ।
ਬਾਕੀ ਪਰਮਾਤਮਾ ਦੇ ਹੱਥ ਵੱਸ ਹੈ ਜੀ। ਮੈਂ ਤਾਂ ਆਪਣੇ ਵੱਲੋਂ ਤੁਸੀਂ ਮੈਂ ਸਵੇਰੇ ਮੈਂ ਨਿਕਲਦਾ, ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ ਅਤੇ ਰਾਤੀ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਘਰ ਨਹੀਂ ਆਉਂਦਾ। ਬਾਕੀ ਲੋਕਾਂ ਦਾ ਫਤਵਾ, ਪਰਮਾਤਮਾ ਦਾ ਫਤਵਾ, ਪਰ ਜਿੱਤਣ ਹਾਰਨ ਦੀ ਬਾਅਦ ਦੀ ਗੱਲ ਹੈ। ਜੇ ਹੁਣ ਫੀਲਡ 'ਚ ਉਤਰਿਆ, ਮੈਂ ਇੱਕ ਡਾਇਰੀ ਲਾਈ ਆਪਣੀ, ਮੇਰੇ ਕੋਲ ਪਿੱਛੇ ਪਈ ਕਾਲੀ ਡਾਇਰੀ, ਉਹ 'ਤੇ ਮੈਂ ਨੋਟ ਕਰਦਾ ਹਰ ਪਿੰਡ ਦਾ ਕੰਮ ਆਪ ਡਾਇਰੀ ਫੜ ਕੇ, ਵੀ ਯਾਰ ਆਪਾਂ ਐਂ ਨਹੀਂ ਵੀ ਅੱਜ ਚੱਲ ਕੇ ਵੱਡੇ ਵੱਡੇ ਵਾਅਦੇ ਇੱਦਾਂ ਕਰ ਦਾਂਗੇ ਜੀ, ਉੱਦਾਂ ਕਰ ਦਾਂਗੇ, ਨਾ ਨਾ। ਮੈਂ ਜਿਹੜੇ ਬੰਦੇ ਬੋਲਦੇ ਆ, ਮੈਂ ਆਪਣੇ ਮੁੰਡੇ ਨੂੰ ਕਿਹਾ ਲਿਖ, ਸਤਾਰਾਂ ਤੋਂ ਬਾਅਦ ਵੀ ਜਾਣਾ, ਜਿੱਤ ਹਾਰ ਬਾਅਦ ਦੀ, ਜਿੱਤ ਗਏ ਤਾਂ ਵੀ ਜਾਣਾ, ਹਾਰ ਗਏ ਤਾਂ ਵੀ ਜਾਣਾ, ਵੀ ਯਾਰ ਤੁਹਾਡੇ ਆਹ ਕੰਮ ਤੁਸੀਂ ਆਊਟਪੁੱਟ ਕੱਢ ਕੇ ਦਿੱਤੀ ਸੀ, ਉਹਦੇ 'ਚੋਂ ਨਾਈਨਟੀ ਪਰਸੈਂਟ ਸਰਕਾਰ ਤੱਕ ਪਹੁੰਚਾਉਣੇ ਆ ਕੰਮ, ਵੀ ਯਾਰ ਆਹ ਕੰਮ ਉਹਨਾਂ ਨੇ ਉਦੋਂ ਕੀ ਕਹੇ ਸੀ ਸਾਨੂੰ, ਉਹਨੂੰ ਕਰਨ ਦੀ ਕੋਸ਼ਿਸ਼ ਕਰਨੀ। ਐਤਕੀ ਨਾ ਹੋਏਗਾ ਫਿਰ ਕੀ ਹੈ, ਜਿੱਤਾਂ ਹਾਰਾਂ ਮੈਟਰ ਨਹੀਂ ਕਰਦੀਆਂ, ਬੰਦੇ ਦੀ ਸੋਚ ਠੀਕ ਹੋਣੀ ਚਾਹੀਦੀ ਹੈ ਵੀ ਯਾਰ ਇਹ ਕੰਮ ਕੀ ਪਤਾ ਲੋਕਾਂ ਨੂੰ ਹੋਏ ਵੀ ਯਾਰ ਜੇ ਆਪਾਂ ਇਹਨੂੰ ਹਰਾ ਵੀ ਦਿੱਤਾ ਜਾਂ ਜਿਤਾ ਵੀ ਦਿੱਤਾ ਫਿਰ ਵੀ ਬੰਦਾ ਕੰਮ ਕਰਨ ਆਏ, ਫਿਰ ਫਰਕ ਤੇ ਕਿਰਦਾਰ ਦਾ ਫਰਕ ਹੈ, ਨਾ ਕਿ ਕੋਈ ਵੋਟਾਂ ਦਾ ਲਾਲਚ।
ਇੱਕ ਪਿੰਡ ਦੇ ਵਿੱਚ ਕੱਲ੍ਹ ਤੁਸੀਂ ਗਏ, ਪਿੰਡ ਬਲਵੰਡਾ ਦੇ ਵਿੱਚ, ਲੋਕ ਕਹਿੰਦੇ ਕਿ ਪਹਿਲੇ ਪਾਰਟੀਆਂ ਦੇ ਲੀਡਰ ਜਿਹੜੇ ਵਾਅਦਾ ਦਾਅਵਾ ਕਰਕੇ ਚਲੇ ਗਏ ਉਹਦੇ 'ਤੇ ਖਰੇ ਨਹੀਂ ਉਤਰਦੇ। ਸੇਖਵਾਂ ਸਾਹਿਬ ਇਹ ਵੀ ਕਹਿੰਦੇ ਨਜ਼ਰ ਆਏ, ਜੇ ਅਸੀਂ ਖਰੇ ਨਾ ਉਤਰਾਂਗੇ ਸਤਾਈ ਦੇ ਵਿੱਚ ਵੋਟ ਮੰਗਣ ਨਹੀਂ ਆਉਂਦੇ, ਅਜਿਹਾ ਦਾਅਵਾ ਕਰਤਾ, ਉਹ ਕਿਵੇਂ ਦੇਖਦੇ ਹੋ?
ਉੱਧਰੋਂ ਗਲੀ ਦੇ ਵਿੱਚੋਂ ਬਾਹਰ ਆਏ ਸੀ ਸੇਖਵਾਂ ਸਾਹਿਬ, ਗੱਡੀ 'ਚ ਬੈਠੇ। ਮੈਂ ਕਿਹਾ ਸੇਖ ਸੇਖਵਾਂ ਸਾਹਿਬ ਨੇ ਮੈਨੂੰ ਇਹ ਗੱਲ ਆਖੀ ਵੀ ਯਾਰ ਮੈਂ ਵਾਅਦਾ ਕਰਕੇ ਆਇਆ, ਪਰਮਾਤਮਾ ਦੇ ਉੱਥੇ ਹਾਜ਼ਰ ਨਾਜ਼ਰ ਹੋ ਕੇ ਵਾਅਦਾ ਕਰਕੇ ਆਇਆ, ਆਪਾਂ ਇਹ ਕੰਮ ਕਰਾਉਣਾ ਹੀ ਕਰਾਉਣਾ। ਮੈਂ ਵੀ ਇਹ ਗੱਲ ਦੀ ਹਾਮੀ ਭਰੀ, ਮੈਂ ਸੇਖਵਾਂ ਸਾਹਿਬ ਅੱਜ ਜੇ ਅਸੀਂ ਜ਼ਬਾਨ ਕਰਤੀ ਨਾ ਪੁਗਾਣੀ ਹੈ, ਜੇ ਇਸ ਵਾਰ ਜ਼ਬਾਨ ਤੋਂ ਝੂਠੇ ਪੈ ਗਏ ਨਾ, ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਹੀ ਉੱਠ ਜਾਣਾ। ਕਾਫੀ ਲੋਕ ਮੈਨੂੰ ਇਹ ਸੁਣਨ 'ਚ ਆਉਂਦਾ ਵੀ ਲੋਕ ਲੀਡਰਾਂ 'ਤੇ ਵਿਸ਼ਵਾਸ ਘੱਟ ਕਰਦੇ ਆ, ਜਦ ਕਿ ਲੀਡਰ ਇੱਕ ਬਹੁਤ ਵਧੀਆ ਕਮਿਊਨਿਟੀ ਸੀਗੀ। ਸੋ ਇਹ ਕਰਕੇ ਆਪਾਂ ਉਹ ਜਿਹੜੀ ਵਾਅਦੇ ਕੀਤੇ ਉਹ ਪੂਰੇ ਕਰਾਂਗੇ।
ਜੀ, ਲਾਸਟ ਸਵਾਲ, ਆਪਣੇ ਜ਼ੋਨ ਦੇ ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਮੇਰੀ ਹੱਥ ਜੋੜ ਕੇ ਅਪੀਲ ਹੈ ਭਰਾਓ, ਤੁਹਾਡਾ ਭਰਾ ਖੜ੍ਹਾ, ਬਾਕੀ ਸਾਰੇ ਬੰਦੇ ਮੇਰੇ ਤੋਂ ਕਾਫੀ ਸੀਨੀਅਰ ਹੈ, ਪੁਰਾਣੇ ਲੱਗੇ ਉਹਨਾਂ ਨੂੰ ਤਾਂ ਅੱਠ ਅੱਠ ਦਸ ਦਸ ਵਾਰੀ ਵੋਟਾਂ ਪਾ ਲਈਆਂ ਰੈਪੀਟੀਸ਼ਨ 'ਤੇ, ਮੈਂ ਤੁਹਾਡੇ ਕੋਲ ਫਸਟ ਟਾਈਮ ਆਇਆ। ਜੇ ਮੈਂ ਕੰਮ ਨਾ ਕਰਾਂਗਾ ਤਾਂ ਅਗਲੀ ਵਾਰੀ ਮੈਨੂੰ ਵੀ ਨਾ ਪਾਇਓ, ਕੋਈ ਫਰਕ ਨਹੀਂ ਮੈਨੂੰ, ਕੋਈ ਗੱਲ ਨਹੀਂ। ਮੇਰੀ ਸੋਚ ਅੱਜ ਤੋਂ ਦਸ ਸਾਲ ਪਹਿਲਾਂ ਵੀ ਕੰਮ ਪ੍ਰਤੀ ਓਨੀ ਸੀ, ਅੱਜ ਵੀ। ਮੈਨੂੰ ਪਲੈਟਫਾਰਮ ਕੋਈ ਮੈਟਰ ਨਹੀਂ ਕਰਦਾ, ਲੋਕਾਂ ਦਾ ਭਲਾ ਹੋਣਾ ਚਾਹੀਦਾ। ਸੋ ਮੇਰੀ ਬੇਨਤੀ ਆ ਵੀ ਭਰਾ ਨੂੰ ਇੱਕ ਵਾਰੀ ਕਾਮਯਾਬ ਕਰੋ, ਫਿਰ ਵੇਖਿਓ ਵੀ ਆਪਾਂ ਕੰਮ ਕਰਦੇ ਕਿ ਨਹੀਂ ਕਰਦੇ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਰਾਹੁਲ ਸ਼ਰਮਾ, ਜ਼ੋਨ ਕਾਹਨੂੰਵਾਨ ਤੋਂ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ। ਸੋ ਜਿਨ੍ਹਾਂ ਨੇ ਦੱਸਿਆ ਕਿ ਅਗਰ ਲੋਕ ਫਤਵਾ ਦਿੰਦੇ ਆ ਜਾਂ ਨਹੀਂ ਦਿੰਦੇ, ਜਿੱਤ ਹਾਰ ਬਣੀ ਆ, ਲੇਕਿਨ ਲੋਕਾਂ ਦੇ ਵਿੱਚ ਕੰਮ ਕਰਨਗੇ। ਉਹਨਾਂ ਦੱਸਿਆ ਸਿੱਖਿਆ ਤੇ ਸਿਹਤ ਵੱਲ ਖਾਸ ਧਿਆਨ ਦਿੱਤਾ ਜਾਵੇਗਾ, ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਜਾਏਗਾ, ਬੇਟ ਖੇਤਰ ਦੇ ਵਿੱਚ ਅਜਿਹੇ ਪ੍ਰੋਜੈਕਟ ਲੈ ਕੇ ਆਉਣਗੇ ਕਿ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Kahnuwan.